ਬਸ ਜਿਹੜੇ ਲੋਕਾਂ ਨੇ ਮਾਨ ਸਰਕਾਰ ਬਖਸ਼ ਕੇ ਇਹ ਗ੍ਰਾਂਟ ਲਾਇਕ ਬਣਾਇਆ ਅੱਜ ਉਹਨਾਂ ਦੇ ਵਿੱਚ ਆ ਕੇ ਜਿਹੜੇ ਸਾਡੇ ਸਰਪੰਚਾਂ ਨੇ ਬਹੁਤ ਮੁਸ਼ਕਿਲ ਦੇ ਨਾਲ ਲੜਾਈ ਲੜੀ ਇਹ ਨਿਕਮੀ ਸਰਕਾਰ ਨੇ ਸਾਡੇ ਅਕਾਲੀ ਦਲ ਦੇ ਕਾਗਜ਼ ਰਜਿਸਤ੍ਰਾਂ 'ਚ ਕੋਈ ਕਸਰ ਨਹੀਂ ਛੱਡੀ ਤੇ ਇਲੈਕਸ਼ਨ ਜਿੱਤਣ ਵਾਸਤੇ ਵੀ ਹਰ ਤਰ੍ਹਾਂ ਦਾ ਹਥਕੰਡਾ ਇਹਨਾਂ ਨੂੰ ਹਰਾਉਣ ਵਾਸਤੇ ਆਪਣਾਇਆ ਇੱਥੇ ਤਾਈ ਤੇ ਗਿਣਤੀ ਵੀ ਪੂਰੀ ਸਹੀ ਤਰੀਕੇ ਨਾਲ ਨਹੀਂ ਹੋਣ ਦਿੱਤੀ ਉਦੇ باوجود ਵੀ ਕਈ ਸਾਡੇ ਜਿਹੜੇ ਸਰਪੰਚ ਜਿਹੜੇ ਜਿੱਤੇ ਨੇ ਵੱਡੀ ਗਿਣਤੀ ਦੇ ਨਾਲ ਜਿੱਤੇ ਨੇ ਅੱਜ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਤੇ ਉਹਨਾਂ ਨੇ ਜਿਹੜੇ ਲੋਕਾਂ ਨੂੰ ਕੰਮਗਾਜ ਦੇ ਤੇ ਵਾਅਦੇ ਕੀਤੇ ਸੀ ਉਹਦੇ ਵਾਸਤੇ ਗ੍ਰਾਂਟਾਂ ਵੀ ਜਾਰੀ ਕੀਤੀਆਂ। ਧਰਨੇ ਤੋਂ ਨਿਕਲੀ ਹੋਈ ਪਾਰਟੀ ਸੀ ਆਮ ਆਦਮੀ ਪਾਰਟੀ ਤੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਵੀ ਕਰ ਦਿੱਤਾ ਜਿਹਦਾ ਸ਼ੱਕ ਤੇ ਕਿ ਨਹੀਂ ਦੇਖੋ। ਨਹੀਂ ਬੜੀ ਦੁਖ ਦੀ ਗੱਲ ਹੈ ਜੀ। ਇਹ ਮੈਂ ਕਹਿ ਸਕਦੀ ਆ ਲੋਕਾਂ ਦੀ ਤਾਂ ਸਰਕਾਰ ਆਮ ਆਦਮੀ ਤੇ ਤਾਂ ਦੂਰ ਦੀ ਗੱਲ। ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਐ। ਜਿੰਨੇ ਵਾਅਦੇ ਕੀਤੇ ਸੀ ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ 3 ਸਾਲ ਪੂਰੇ ਹੋਣ ਨੂੰ ਆਇਆ ਨਾ ਬੀਬੀਆਂ ਨੂੰ 1000 ਰੁਪਏ ਮਿਲੇ ਨੇ ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ ਇੱਥੇ ਆ ਹੀ ਬੇਰੋਜ਼ਗਾਰ ਹੋਏ ਬੈਠੇ ਨੇ ਤੇ 10 ਬਿਨਾ ਚੇ ਨਸ਼ੇ ਖਤਮ ਕਰਨੇ ਸੀ ਅੱਜ ਨਸ਼ਿਆਂ ਦਾ ਹਾਲਾਤ ਦੇਖੋ ਕੀ ਹੈ ਹਰ ਵਰਗ ਧਰਨੇ ਤੇ ਬੈਠਾ ਹੈ ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ ਆਪਣਾ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈਗਾ ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕਿਆ ਮਾਰ ਕੇ ਕਹਿੰਦੇ ਸੀ ਐਮਐਸਪੀ ਦਵਾਂਗੇ 5 ਮਿੰਟਾਂ ਚ ਇਹ ਦਵਾਂਗੇ ਉਹ ਗੱਲਾਂ ਤੋਂ ਹੁਣ ਭੁੱਲ ਜਾਓ ਉਹ ਵਿਚਾਰੇ ਕਿਸਾਨ ਜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ ਅੱਜ ਇਹ ਨਹੀਂ ਤਾਨਾਸ਼ਾਹੀ ਹੋ ਗਈ ਇਹ ਭਗਵੰਤ ਮਾਨ ਚ ਪਤਾ ਨਹੀਂ ਕਿਹਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ ਚ ਸੁੱਟਿਆ ਜਾ ਰਿਹਾ ਸੋ ਹਰ ਪੱਖੋਂ ਨੌਜਵਾਨ ਹੋਏ ਬੀਬੀਆਂ ਹੋਣ ਕਿਸਾਨ ਹੋਏ ਮਜ਼ਦੂਰ ਹੋਏ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ ਵਪਾਰੀ ਹੋਏ ਪੰਜਾਬ ਦਾ ਟੈਨਸ਼ਨਸ ਕਰਦੇ 4 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਕਿ 2015 ਤੋਂ ਸਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਹਾਂ ਪਾਰਟੀਆਂ ਨੇ ਬਦਨਾਮ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਲ ਕੀਤੀ ਇੱਕ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਸ ਤੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ ਕੱਖ ਨਹੀਂ ਦਿੱਤਾ ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ ਸਾਡਾ ਪੰਜਾਬ ਕਿੱਥੇ ਖੜਿਆ ਕੋਈ ਆਪ ਦੇ ਘਰ ਤੇ ਸੇਫ ਨਹੀਂ ਹੈਗਾ ਕੋਈ ਆਪ ਦੀ ਦੁਕਾਨ ਤੇ ਸੇਫ ਨਹੀਂ ਹੈਗਾ ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ ਕਬੱਡੀ ਖੇੜਦੇ ਸੀਗੇ ਉਥੇ ਅੱਜ ਨਸ਼ਿਆਂ ਦੀ ਖੇਡ ਕਰ ਰਹੇ ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ ਉਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ ਅੱਜ ਗੈਂਗਸਟਰ ਦਾ ਰਾਜ ਚੱਲਦਾ ਕਿਹਨੂੰ ਕੱਥੇ ਗੋਲੀ ਮਾਰਦੇ ਕਿੱਥੇ ਨੋਟ ਹੋ ਜਾਏ ਕਿਵੇਂ ਕੀ ਕਰਦੇ ਹੈ ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮ ਐਲ ਏ ਵੀ ਨਹੀਂ ਹੈ 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਸੀ ਉਹਨੂੰ ਮਰਵਾਸਨਾ ਲਈ ਲੈ ਕੇ ਜਾਂਦੇ ਨੇ ਤੇ ਲੋਕੀ ਜਿਹੜੇ ਜਾਨ ਮਾਰ ਦੀ ਰੱਖਿਆ ਵਾਸਤੇ ਇਹਨਾਂ ਦੀ ਰੱਖਿਆ ਵਾਸਤੇ ਕੋਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ 2017 'ਚ ਕਿੱਥੇ ਛੱਡ ਕੇ ਗਏ ਸੀ ਜਿੱਥੇ ਹਵਾਈ ਅੱਡੇ ਥਰਮਲ ਪਲਾਂਟ ਸੜਕਾਂ ਬੰਦੀਆਂ ਸੀ ਆਟੇਦਾਲ ਦੇ ਕਾਰਡ ਬੰਦ ਹੋਏ ਸੀ ਪੈਨਸ਼ਨ ਛੱਦਰ ਮਿਲਦੀ ਸੀ ਅੱਜ ਪੰਜਾਬ 'ਚ ਇਹ ਨਾ ਚੀਜ਼ਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ ਗੱਲਾਂ ਤਾਂ ਆ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ ਗੱਲਾਂ ਆ ਹੋ ਰਹੀਆਂ ਨੇ ਇਹ ਗੈਂਗਸ ਦਾ ਰਾਜ ਖਤਮ ਕਰ ਦਿਓ ਗੱਲਾਂ ਆ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌਕਰੀਆਂ ਦਿਓ ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਹੈ ਵੀ ਬਈ ਨਸਰਿਕਾ ਲਗੀ ਤੇ ਤੁਸੀਂ ਮਾਨਸਾਂ ਦੇ ਇੱਕ ਪ੍ਰਸਿੱਧ ਡਾਕਟਰ ਨੇ ਉਹਨਾਂ ਵੱਲੋਂ ਦੋ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਨੇ ਇੰਜੈਕਸ਼ਨ ਲਗਾ ਰਹੇ ਨੇ ਨੌਜਵਾਨ ਸਰੇ ਆਮ ਜੀ ਇੱਕ ਪਾਸੇ ਨਸੇ ਵਿਰੋਧ ਦੇ ਗੱਲ ਕਰਦੇ ਨੇ ਇੱਥੇ ਖਤਮ ਕਰਤਾ ਤੇ ਇੱਕ ਹੋਰ ਨੌਜਵਾਨ ਤਿੰਨ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਉਮਰੀਆ ਨੇ ਮਾਨਸਾਂ ਨੇ ਨਹੀਂ ਜੀ ਰੋਜ਼ ਹੀ ਵੀਡੀਓ ਭਰੀਆਂ ਹੋਈਆਂ ਨੇ ਮੈਂ ਹੈਰਾਨ ਆ ਇਸ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਜਾ ਕੇ ਅੰਮ੍ਰਿਤਸਰ ਸਾਹਿਬ ਦੇ ਸੋਖ ਖੜੀ ਸੀ ਕਿ ਅਗਲੇ 15 ਅਗਸਤ ਤਾਈ ਸਾਰੇ ਨਸ਼ੇ ਖਤਮ ਹੋ ਜਾਣਗੇ ਸੇਰ ਕੰਦਾ ਅਗਲੇ 26 ਜਨਵਰੀ ਤਾਈ ਖਤਮ ਹੋ ਜਾਣਗੇ ਖਤਮ ਤੋਂ ਛੱਡੋ ਆਜ ਵੀਡੀਓ ਵਾਇਰਲ ਹੋ ਰੀਆਂ ਨੇ ਲੋਕਾਂ ਦੇ ਘਰਾਂ ਕਾਨਕੇ ਲੱਗਿਆ ਹੈਗਾ ਜਿਹੜੇ ਤੁਹਾਡੇ ਮੰਤਰੀਆਂ ਦੇ ਤੁਹਾਡੇ ਐਮ ਐਲ ਏ ਦੇ ਉਹਨਾਂ ਦੇ ਪਿਆ ਦੇ ਘਰੇ ਚੋਂ ਜਿਹੜੇ ਨਸ਼ੇ ਮਿਲ ਰਹੇ ਨੇ ਜਿਹੜੇ ਤੁਹਾਡੇ ਬੰਦੇ ਬਿਕਾਰ ਰਹੇ ਨੇ ਉਹਨਾਂ ਦੇ ਘਰ ਕਿਉਂ ਨਹੀਂ ਟਾਇਆ ਅਜ ਭਾਈ ਤੇ ਜਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ ਡਰਾਮਾ ਇਹਨਾਂ ਦਾ ਚੱਲ ਰਿਹਾ ਕੇਜਰੀਵਾਲ ਵਿਲਾ ਹੋ ਗਿਆ ਹੈ ਸਾਰੇ ਬੰਦੇ ਪੰਜਾਬ ਚ ਕਿਤੇ ਜਿਹਨੇ ਜਿਹੜਾ ਦਿੱਲੀ ਲੁੱਟ ਰਹੀ ਸੀ ਹੁਣ ਪੰਜਾਬ ਤੋਂ ਪਹਿਲੀ ਲੁੱਟ ਰਹੀ ਸੀਗੇ ਹੁਣ ਹੋਰ ਇੱਥੇ ਬਿਛਾ ਲੱਤੇ ਨੇ ਹੁਣ ਡਰਾਮਾ ਚੱਲੂਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਨਾ ਤਾਂ ਹਰ ਪੰਨ ਕੀ ਲੋਕਾਂ ਨੂੰ ਆਈ ਬੇਨਤੀ ਕਰਦੀਆਂ ਤੁਹਾਡੀ ਇੱਕੋ ਹੀ ਖੇਤਰੀ ਪਾਰਟੀ ਹੈ ਆਪਣੇ ਆਪਣੇ ਹੁੰਦੇ ਨੇ ਆ ਦਿੱਲੀ ਵਾਲਿਆਂ ਦੇ ਹੱਥ ਕੇ ਜਦੋਂ ਵੀ ਚਾਬੀ ਗਈ ਹੈ ਪੰਜਾਬ ਦਾ ਨਾਲ ਹੋਇਆ ਹੈ ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ ਜਦ ਉਹ ਸਾਨੂੰ ਨਹੀਂ ਝੁਕਾ ਸਕੇ ਫਿਰ ਸਾਡੇ ਟੋਟੇ ਟੋਟੇ ਕਰਕੇ ਸਾਡੇ ਬੰਦਿਆਂ ਨੂੰ ਤੋੜ ਤੂੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲਦੀਆਂ ਨੇ ਇਹਨਾਂ ਤੋਂ ਸੁਚੇਤ ਹੋ ਜਾਓ ਪੰਜਾਬ ਤਾਂ ਬਚੂਗਾ ਜੇ ਪੰਜਾਬੀਆਂ ਦੀ ਪਾਰਟੀ ਬਚੂਗੀ ਕਿਉਂਕਿ